ਭਾਜੀ, ਕੀ ਗੱਲ ਹੋਈ ਮਤਲਬ ਕਿੱਦਾਂ ਸਿਹਤ ਉੱਦਾਂ ਠੀਕ ਠਾਕ?
ਸਿਹਤ ਚੰਗੀ ਭਲੀ, ਕੋਈ ਗੱਲਬਾਤ ਹੀ ਨਹੀਂ।
ਹਾਂਜੀ।
ਸੁੱਖ ਆਈ ਸੀ ਮਿਲਣ, ਇਹਨਾਂ ਹੀ ਗੇ- ਗੇਟ 'ਚ ਗੱਲਾਂ ਬਾਤਾਂ ਡੇ ਹੀ ਕਰਨ, ਕਰਦਿਆਂ ਕਰਦਿਆਂ ਤੇ ਕਾਹਲੀ ਪੈਣ ਡਿਆ ਵੀ ਦਵਾ ਦਵ ਅੰਦਰ ਲਿਆਂਦਾ ਵਾ ਉੱਥੇ ਹੀ।
ਅੱਛਾ, ਸੁੱਖ ਨੂੰ ਵੇਖ ਕੇ?
ਨਾ ਨਾ, ਗੱਲਾਂ ਬਾਤਾਂ ਕਰਦੇ ਸੀ ਚੰਗੀਆਂ ਭਲੀਆਂ।
ਮਾੜਾ ਹੋਇਆ ਫਿਰ ਤੇ।
ਆਹ ਤੇ ਹੋਰ ਕੋਈ ਉਮਰ ਥੋੜੀ ਜਾਣ ਵਾਲੀ ਹੈ ਜੀ।
ਆਹ ਕੌਣ ਆ?
ਮੰਨੇ ਦੀ ਘਰ ਦੀ ਆ ਇਹ।
ਬਹਿ ਜਾਓ ਭਾਬੀ ਤੁਸੀਂ।
ਇਹਦਾ ਤੇ ਵਿਚਾਰੀ ਦਾ ਚੂੜਾ ਵੀ ਨਹੀਂ ਲੱਥਾ ਹਲੇ।
ਹੋਰ ਇਹਦਾ ਕੀ ਵੇਖਿਆ ਸੀ ਇਹਨੇ ਹਜੇ।
ਮਾਤਾ ਵਿਚਾਰੀ ਪਹਿਲਾਂ ਤੁਰ ਗਈ। ਧੀਏ ਮਾਂ, ਆਹ ਕੁੜੀ ਕੌਣ ਆ ਹੁਣ?
ਮੰਨੇ ਦੀ ਘਰ ਦੀ ਆ ਇਹ।
ਅੱਛਾ।
ਹੂੰ।
ਨੀ ਕੁੜੀਏ, ਤੇਰੇ ਤੇ ਚਾਅ ਵੀ ਨੀ ਲੱਥੇ ਹਲੇ ਜਿਹੜੇ ਸੱਸ ਤੇਰੀ ਨੇ ਪੂਰੇ ਕਰਨੇ ਆ। ਸੱਸਾਂ ਤੇ ਬੜਾ ਚਾਅ ਕਰਦੀਆਂ ਵਾਂ।
ਹਾਂਜੀ ਦੀਦੀ, ਬਥੇਰਾ ਕਰਦੇ ਸੀਗੇ ਮੇਰੇ ਨਾਲ।
ਹਾਂ, ਸੱਸਾਂ ਕਿੱਥੇ ਲੱਭਦੀਆਂ ਮੁੜ ਕੇ, ਇੱਕ ਵਾਰੀ ਚੱਲ ਜਾਣ। ਚੱਲ ਭੈਣਾ, ਜੋ ਰੱਬ ਨੂੰ ਭਾਵੇ, ਹੋਣਾ ਤੇ ਉਹੋ ਹੀ ਆ। ਚਲੋ ਮਾੜਾ ਹੋਇਆ ਤੁਹਾਡੇ ਨਾਲ। ਚੰਗੇ ਸੀ, ਚਲੋ ਇੱਕ ਵਾਰੀ ਆਏ ਭਾਵੇਂ, ਪਰ ਬੜਾ ਚਾਅ ਰੀਝ ਕੀਤੀ ਸੀ ਸਾਡੀ ਤੇ। ਹੁਣ ਕੀ ਕਰ ਸਕਦੇ।
ਕਰ ਤੇ ਕੋਈ ਨੀ ਸਕਦੇ, ਇਹੋ ਤੇ ਇੱਕ ਗੱਲ ਵਾ। ਜਦੋਂ ਬੰਦਾ ਚੱਲ ਜੇ ਵਾਪਸ ਨਹੀਂ ਆਉਂਦਾ, ਸਾਰੀ ਉਮਰ ਫਿਰ ਯਾਦਾਂ ਹੀ ਰਹਿ ਜਾਂਦੀਆਂ ਬੰਦੇ ਦੇ ਕੋਲ।
ਪਤਾ ਪਹਿਲਾਂ ਭਾਵੇਂ ਆਪਾਂ ਲੜਦੇ ਰਹੇ ਆ, ਪਰ ਬਾਅਦ ਚ ਜਦੋਂ ਕੋਈ ਚੱਲ ਜਾਂਦਾ ਨਾ ਉਹਦਾ ਦੁੱਖ ਤੇ ਫੇਰ ਪਤਾ ਲੱਗਦਾ।
ਪਤਾ ਲੱਗਦਾ ਵਾ, ਜਦੋਂ ਹੱਥਾਂ ਚੋਂ ਚੀਜ਼ ਨਿਕਲ ਜਾਂਦੀ ਹੈ ਨਾ, ਪਤਾ ਹੀ ਫੇਰ ਲੱਗਦਾ।
ਮੈਨੂੰ ਤੇ ਇੰਨਾ ਹੀ ਬੜਾ ਵੀ ਚੱਲ ਮੈਨੂੰ ਮਿਲ ਲਿਆ ਉਹਨੇ ਜਾਂਦੀ ਜਾਂਦੀ ਨੇ। ਮੈਂ ਆਪਣੀ ਮਾਂ ਨੂੰ ਮਿਲ ਲਿਆ, ਮਾਂ ਨੇ ਧੀ ਨੂੰ ਮਿਲ ਲਿਆ।
ਹਾਂਜੀ। ਚਲੋ ਕੀ ਕਰ ਸਕਦੇ। ਹੁਣ ਤੇ ਹੁਣ ਤੇ ਹੌਸਲਾ ਹੀ ਆ, ਜਿੰਨਾ ਕੀਤਾ ਜਾ ਸਕਦਾ ਓਨਾ ਕਰੋ। ਇਹ ਤੇ ਤੁਹਾਨੂੰ ਹੌਸਲਾ ਕਰਨਾ ਹੀ ਪੈਣਾ।
ਅਮਰ ਹੌਸਲਾ ਨੀ ਨਾ ਆਉਂਦਾ। ਮਾੜਾ ਜਿਹਾ ਇੱਧਰ ਉੱਧਰ ਹੋਏ ਚੇਤਾ ਆ ਜਾਂਦਾ, ਮੰਮੀ ਆਹ ਕਰਦੀ, ਮੰਮੀ ਇੱਥੇ ਬਹਿੰਦੀ ਸੀ, ਬੜਾ ਚੇਤਾ ਆਉਂਦਾ ਜਦੋਂ ਬਾਹਰ ਤੁਰੀਏ ਫਿਰੀਏ।
ਪਤਾ ਜੇ ਜ਼ਿਆਦਾ ਰਹੋਗੇ ਤੇ ਲੋਕਾਂ ਨੇ ਵੀ ਗੱਲਾਂ ਕਰਨੀਆਂ ਵੀ ਐਵੇਂ। ਚਲੋ ਦੁੱਖ ਤੇ ਕਿਸੇ ਕਿਸੇ ਨੂੰ ਦਿਖਦਾ ਵਾ ਕਿਸੇ ਦਾ, ਤੇ ਲੋਕੀ ਗੱਲਾਂ ਬੜੀਆਂ ਕਰਦੇ ਹੁੰਦੇ ਆ, ਕਲਹਿਣਿਆਂ ਵਾਂਗੂ ਰੋਂਦੇ ਆ। ਚਲੋ ਹੁਣ ਆਣਾ ਇਹ ਤੇ ਹੌਸਲਾ ਹੀ ਆ ਜਿੰਨਾ ਕਰੋਗੇ ਤੇ, ਕਿਉਂਕਿ ਆਪਣਿਆਂ ਨੂੰ ਦੁੱਖ ਲੱਗਦਾ, ਬੇਗਾਨੇ ਨੂੰ ਕੋਈ ਦੁੱਖ ਨਹੀਂ ਹੁੰਦਾ ਕਿਸੇ ਦਾ।
ਹਾਂ, ਇਹ ਤੇ ਗੱਲ ਹੈਗੀ।
ਚਲੋ ਠੀਕ ਹੈ ਜੀ, ਅਸੀਂ ਹੁਣ ਚੱਲਦੇ ਹਾਂ।
ਚੰਗਾ ਭਾਜੀ, ਧਿਆਨ ਰੱਖਿਓ, ਕੋਈ ਗੱਲ ਨਹੀਂ।
ਚੰਗਾ ਜੀ। ਕੋਈ ਨੀ।
ਚੰਗਾ ਵੀਰ ਜੀ।
ਚੰਗਾ ਜੀ। ਚੰਗਾ ਜੀ।
ਨਹੀਂ ਜੇ ਹਿਰਖ ਕਰਨ ਆ ਹੀ ਗਏ, ਇਹੋ ਜਿਹੀਆਂ ਵਾੜੀਆਂ ਗੱਲਾਂ ਕਰਨੀਆਂ ਜ਼ਰੂਰੀ ਸੀ ਤੈਨੂੰ? ਭਰਜਾਈਆਂ ਨਹੀਂ ਕਰਦੀਆਂ ਤੇ ਭਰਾ ਵੀ ਬਾਹਾਂ ਛਡਾ ਲੈਂਦੇ ਆ, ਗੱਲ ਕੋਈ ਚੱਜ ਦੀ ਕਰੀਦੀ ਹੋਈਦੀ ਆ।
ਸੱਚੀ ਕੀਤੀ, ਕਿਹੜੇ ਝੂਠ ਬੋਲਿਆ।
ਐਂ ਘੜੂਸਾਂ ਮਾਰਦੀ ਰਹਿਨੀ ਆ।
ਸੱਚੀ ਕੀਤੀ ਤੇ ਇੱਥੇ ਪਿੱਛੇ ਆ ਜਾ ਘਰ ਨੂੰ।
ਆਹੋ, ਐਵੇਂ ਫਿਰ ਆਪਣੇ ਭਰਾਵਾਂ ਕੋਲ ਵੀ ਇਹੋ ਜਿਹੀਆਂ ਗੱਲਾਂ ਸੁਣਦੀ ਆ। ਜੇ ਰਹਿਣਾ ਤੇ ਚੱਜ ਨਾਲ ਰਹਿ ਹਾਂ, ਜਿਹੜੇ ਦੋ ਚਾਰ ਦਿਨ ਰਹਿਣੇ।
ਭਰਾ ਅੱਗੇ ਤੇ ਬੜਾ ਹੱਸ ਕੇ ਬੋਲਣ ਡਏ ਮੇਰੇ ਨਾਲ। ਵੀਰ ਮੈਨੂੰ ਛੱਡ ਆ, ਗਾਂਹ ਘਰ ਆ ਮੈਨੂੰ।
ਛੱਡ ਅੰਮੀ।
ਆਹੋ, ਤੁਹਾਨੂੰ ਹੁਣ ਤੁਹਾਨੂੰ ਦੇ ਗਿਆ ਨਾ ਘੜੂਸਾ ਕਿੱਦਾਂ ਮਾਰਿਆ। ਅਗਲੇ ਨੂੰ ਮੈਂ ਦੱਸਿਆ ਵੀ ਸਾਡੀ ਬਣਦੀ ਨਹੀਂ ਆਪੋ ਚ ਉਹਦੀ।
ਓਦਾਂ ਉਹਨਾਂ ਨੂੰ ਕਿਸੇ ਨੂੰ ਭੁਲੇਖਾ ਭਲਾ।
ਭੁਲੇਖਾ ਹੀ ਉਹ ਕਿਹੜਾ ਇੰਨੀ ਵਾਰ ਆਉਂਦੇ, ਇੱਕੋ ਵਾਰੀ ਆਏ ਸੀ ਰਿਸ਼ਤੇ ਵਾਸਤੇ ਹੀ ਬਸ।
ਬਲਜੀਤ, ਤੈਨੂੰ ਮੈਂ ਬੜੀ ਵਾਰੀ ਕਿਹਾ ਚੁੱਪ ਰਿਹਾ ਕਰ ਥੋੜੀ ਜਿਹੀ ਤੂੰ ਵੀ।
ਮੈਂ ਉਹਨਾਂ ਸਾਹਮਣੇ ਕੋਈ ਬੋਲੀ ਆ? ਇਹ ਉੱਥੇ ਹੁਣ ਉਹਦੇ ਸਾਹਮਣੇ ਆਖੀ ਗਈ ਆ ਵੀ ਅਹ, ਭਰਜਾਈਆਂ ਵੀ ਨੀ ਪੁੱਛਦੀਆਂ ਤੇ ਭਰਾ ਵੀ ਬਾਹਾਂ ਛਡਾ ਲੈਂਦੇ। ਇਹ ਜਿੱਦਣ ਦੀ ਦਸ ਦਿਨ ਹੋ ਗਏ ਆਣ ਕੇ ਬੈਠੀ ਨੂੰ, ਕੀ ਗੱਲ ਇਹਨੂੰ ਰੋਟੀ ਪਾਣੀ ਨੀ ਪੁੱਛਿਆ ਕਿ ਲੀੜਾ ਨੀ ਧੋ ਕੇ ਦਿੱਤਾ ਇਹਨੂੰ? ਸਾਰੇ ਕੰਮ ਹੋਣ ਹੀ ਡਏ ਆ ਨਾ ਇਹਦੇ।
ਸਾਰੇ ਨਿੱਕੀ ਕਰਨ ਡਈ, ਉਹੀ ਮੈਨੂੰ ਰੋਟੀ ਪਾਣੀ ਫੜਾਉਣ ਡਈ।
ਫੜਾਉਣ ਡਈ ਤੈਨੂੰ, ਤੇ ਤੂੰ ਕਿੰਨਾ ਕੁ ਸਾਡੇ ਨਾਲ ਸਲਾਹ ਨਾਲ ਰਹਿਣ ਡਈ ਆ ਫਿਰ, ਮੇਰੇ ਮੂੰਹ ਸੁਣਦੀ ਆ ਤੂੰ।
ਜਦੋਂ ਬੁਲਾਉਂਦੀ ਤੁਹਾਨੂੰ ਉਦੋਂ ਤਾਂ ਤੁਸੀਂ ਮੰਨਣਾ ਤੇ ਤੁਸੀਂ ਜਾ ਜਾ ਕੇ ਮੇਰੇ ਖਿਲਾਫ ਭੜਕਾਉਂਦੇ ਤੁਸੀਂ ਵੀ ਉਹਨੂੰ। ਉਹ ਬੋਲਦਾ ਆਣ ਆਣ ਕੇ ਚੁਗਲੀਆਂ ਕਰਦੇ ਕਦੀ ਉੱਧਰ ਤੇ ਕਦੀ ਉੱਧਰ, ਵੀ ਇਹਨੂੰ ਕੱਢਿਆ ਕਿੱਦਾਂ ਜਾਵੇ ਘਰੋਂ।
ਤੇਰਾ ਨੀ ਭੈਣਾ ਮੂੰਹ ਸਿੱਧਾ ਹੋਣਾ, ਜਿੰਨਾ ਮਰਜ਼ੀ ਤਰਲਾ ਕਰ ਲੈ।
ਚੱਲੀ ਆ ਅੱਜ ਮੈਂ, ਮੁੜ ਕੇ ਨੀ ਤੁਹਾਡੇ ਮੱਥੇ ਲੱਗਦੀ ਮੈਂ।
ਹਾਂ ਚੱਲ ਜਾ।
ਚਲੀ ਜਾਣਾ ਅੱਜ।
ਐ ਬਹਿ ਜਾ।
ਨਹੀਂ ਆ, ਮੈਂ ਕੁਝ ਸੋਚਦੀ ਆਉਣ ਡਈ।
ਕੀ ਸੋਚਣ ਦਾ ਵੀ ਹੈ?
ਮੈਂ ਇਹ ਸੋਚਣ ਡਈ ਆ, ਆਪਾਂ ਲੋਕਾਂ ਦੇ ਘਰ ਘਰ ਚ ਪੁੱਛਦੇ ਫਿਰਦੇ ਆ, ਰਿਸ਼ਤਾ ਕਰਾਉਂਦੇ ਫਿਰਦੇ ਆ। ਹੁਣ ਤੇ ਰਿਸ਼ਤਾ ਸਗੋਂ ਇੱਧਰ ਕਰਾ ਸਕਦੇ ਆਪਾਂ।
ਇੱਧਰ ਕਿਹਦਾ?
ਵੱਡੇ ਇਹਨਾਂ ਦੇ ਭਰਾ ਦਾ, ਰਘਬੀਰ ਦਾ। ਉਹ ਗੱਲ ਨਹੀਂ ਕਰਦਾ, ਸੁਣਿਆ ਨੀ ਤੁਸੀਂ?
ਡਿਆ ਦਾ ਗੱਲ ਕਰਨਾ ਵਿਆਹ ਵੂਹ ਦੀ।
ਹਾਏ ਹਾਏ, ਮੈਂ ਤੇ ਕੰਨ ਲਾ ਕੇ ਸੁਣਦੀ ਹੁੰਦੀ ਆਂ ਗੱਲਾਂ ਲੋਕਾਂ ਦੀਆਂ। ਉਹ ਕਹਿਣ ਡਿਆ ਸੀ ਆਪਣੀ ਘਰ ਵਾਲੀ ਨੂੰ ਵੀ ਤੂੰ ਵੀ ਚੱਲ ਜਾ, ਮੈਂ ਦੂਜਾ ਵਿਆਹ ਕਰਾ ਲੈਨਾ, ਤੇ ਆਪਾਂ ਇਹਨਾਂ ਦੇ ਮੁੰਡੇ ਦਾ ਰਿਸ਼ਤਾ ਕਰਾ ਦਿੰਨੇ।
ਇਹ ਨਾ ਹੋਵੇ ਬਾਅਦ ਚ ਪਛਤੋ ਕੱਢ ਲੈ।
ਹਾਏ ਨਹੀਂ ਕੱਢਦੇ, ਨਾਲੇ ਸਾਮੀ ਵੀ ਤਗੜੀ ਆ।
ਸਾਮੀ ਤਗੜੀ ਆ, ਹੁਣ ਦਸ ਦਿਨ ਰੁਕੂਗੇ ਤੇ ਫੇਰ ਹੀ ਕਰਾਵਾਂਗੇ।
ਕੀ ਦੱਸਦੇ ਰੋਣਾ ਉਹਨਾਂ ਘਰ ਦਹਾਂ ਉਹਨਾਂ ਦੇ ਘਰ ਦਹਾਂ ਦਿਨਾਂ ਵਾਲਾ ਕੋਈ ਹਿਸਾਬ ਹੈ ਵੇ?
ਉਹਨਾਂ ਦੀ ਬੁੱਢੀ ਮਰੀ ਨੂੰ ਪੰਜ ਦਿਨ ਨਹੀਂ ਹੋਏ।
ਦਸ ਦਿਨ ਬੁੱਢੜੀ ਮਰੀ ਨੂੰ ਨੀ ਆਇਆ ਤੇ ਲੜਨ ਦੇ ਕਿੱਦਾਂ।
ਉਹ ਮੈਂ ਵੇਖਣ ਡਿਆ, ਜਦੋਂ ਆਪਾਂ ਗਏ ਉਦੋਂ ਲੜਦੇ ਸੀ ਤੇ ਬਾਅਦ ਚ ਚੁੱਪ ਹੀ ਹੋ ਗਏ ਇੱਕੋ ਦਮ ਸਾਰਾ ਪਰਿਵਾਰ ਹੀ।
ਤੇ ਉਹ ਤੇ ਤੈਨੂੰ ਮੈਂ ਆਖਣ ਡਈ, ਉਹਨਾਂ ਨੂੰ ਤਾਂ ਕਿਤੇ ਹੈ ਨੀ ਆ ਵੀ ਸਾਡੀ ਮਾਂ ਮਰੀ ਏ। ਅਸੀਂ ਐਵੇਂ ਅਸੀਂ ਐਵੇਂ ਕਰਦੇ ਪਏ ਵੀ ਉਹਨਾਂ ਦੀ ਮਾਂ ਮਰੀ ਏ, ਰਿਸ਼ਤਾ ਨੀ ਪੁੱਛਣਾ।
ਤੇ ਰਵਾਇਆ ਵੀ ਜਾ ਕੇ ਤੂੰ ਹੀ ਆ ਉਹਨਾਂ ਪਰਿਵਾਰ ਨੂੰ। ਤੂੰ ਕੀ ਬਾਅਦ ਚ।
ਆਏ ਹਾਏ, ਉਹ ਤੇ ਲੋਕਾਚਾਰੀ ਰੋਣਾ ਹੀ ਪੈਂਦਾ ਵਾ।
ਹਾਂ।
ਹੁਣ ਨਾ ਰੋਂਦੇ ਤਾਂ ਅਗਲਾ ਕਹਿਣਾ ਸੀ ਹਰੇ ਕੀ ਕਰਨ ਆ ਗਏ ਤੇ ਏਦਾਂ ਗਏ ਆ। ਆਪਾਂ ਰੋ ਸਾਨੂੰ ਕਿਹੜਾ ਰੋਣਾ ਅਸਲੀ ਹੈ, ਅਸੀਂ ਤੇ ਓਦਾਂ ਹੀ ਡਏ ਆ ਕਰਨ।
ਤੂੰ ਤੇ ਲੱਗਦਾ ਉੱਨੀ ਸੌ ਸੰਤਾਲੀ ਦੀ ਜੰਮੀ ਆ, ਜਿੱਦਾਂ ਤੂੰ ਰੋਣੀ ਸੀ ਉੱਥੇ।
ਉਹ ਤੂੰ ਨਿਆਣਾ ਹੱਲੇ, ਮੈਨੂੰ ਸਭ ਪਤਾ ਕੀ ਕਰਨਾ ਚਾਹੀਦਾ ਜਾ ਕੇ ਤੇ ਕੀ ਨਹੀਂ ਕਰਨਾ ਚਾਹੀਦਾ।
ਇਹ ਗੱਲ ਤੇ ਹੈਗੀ ਹੈ।
ਹਮ, ਬਾਕੀ ਸਮਝਿਆ ਕਰ ਮੇਰੀ ਗੱਲ ਨੂੰ। ਹੁਣ ਮੈਂ ਤੈਨੂੰ ਦੱਸੂਗੀ, ਹੁਣ ਰਿਸ਼ਤਾ ਪੁੱਛਣਾ ਆ ਆਪਾਂ, ਠੀਕ ਹੈ ਨਾ? ਉਹਨੇ ਗੱਲ ਤੇ ਕਰਤੀ ਆਪਣੀ ਘਰ ਵਾਲੀ ਨਾਲ ਕਿ ਤੈਨੂੰ ਮੈਂ ਤਲਾਕ ਦੇਣਾ ਤੇ ਮੈਂ ਆਪਣਾ ਦੂਜਾ ਵਿਆਹ ਕਰਾਉਣਾ।
ਚੱਲ ਕੋਈ ਨੀ, ਰੋਕ ਕੇ ਮਾਰ ਲਾਂਗੇ ਫੇਰਾ ਫਿਰ।
ਚੱਲ ਫਿਰ ਚੱਲੀਏ।
ਕੁੜੀਏ, ਤੂੰ ਵੀ ਮੇਰੀ ਗੱਲ ਸੁਣ, ਥੋੜਾ ਤੂੰ ਵੀ ਕੰਟਰੋਲ ਰੱਖਿਆ ਕਰ ਆਪਣੀ ਜ਼ਬਾਨ ਤੇ, ਆਸਾ ਪਾਸਾ ਵੇਖ ਲਈਦਾ ਜਾਂ ਬੋਲਣ ਲੱਗੇ ਆ।
ਵੀ ਤੇਰੇ ਸਾਹਮਣੇ ਸਾਰਾ ਕੁਝ ਹੋਣ ਡਿਆ, ਜਿਹੜੀ ਚੁੱਪ ਕਰਨ ਦੀ ਉਹ ਤੇ ਚਲ ਗਈ। ਇੱਥੇ ਮੈਂ ਦੱਸ ਦਿੰਨੀ ਤੁਹਾਨੂੰ, ਤੁਹਾਡਾ ਗਾੜੀ ਔਖਾ ਹੀ ਨਾ ਤੇ ਮੰਨਾ ਵੀਰ ਚੁੱਪ ਕਰਦਾ, ਉਹ ਵੀ ਬੜਾ ਹੈਗਾ ਈ ਓ, ਤੇ ਭਾਬੀ ਵੀ ਨੀ ਚੁੱਪ ਕਰਦੀ।
ਉਹ ਤਾਂ ਮੈਨੂੰ ਵੀ ਪਤਾ ਵਾ, ਤਾਂ ਹੀ ਕਹਿੰਦਾ ਤੂੰ ਸ਼ਾਂਤ ਰਹਿ, ਉਹਨਾਂ ਦੋਵਾਂ ਦਾ ਦਿਮਾਗ ਹੋ ਗਿਆ ਖਰਾਬ ਹੁਣ।
ਇੰਨਾ ਵੀ ਨੀ ਖਰਾਬ ਚਾਹੀਦਾ ਕਿ ਦੂਜੇ ਬੰਦੇ ਨੂੰ ਵੱਢ ਵੱਢ ਪਈ ਜਾਓ, ਵੱਢ ਵੱਢ ਹੀ ਪਈ ਜਾਓ ਬਸ।
ਕੀ ਪਤਾ ਇਹਨਾਂ ਦੇ ਸਿਰ 'ਚ ਕਿਸੇ ਨੇ ਕੀ ਧੂੜਿਆ ਵਾ, ਗੱਲ ਸਿੱਧੀ ਦੱਸੋ, ਪੁੱਠੇ ਪਾਸੇ ਜਾਂਦੇ ਆ।
ਨਹੀਂ ਜੇ ਹੁਣ ਮੰਨੇ ਦਾ ਘਰ ਉਜੜ ਜੂ, ਇਹ ਵੀ ਛੱਡ ਕੇ ਚੱਲ ਜੂਗੀ ਤੇ ਫਿਰ ਚੰਗਾ ਕਿ ਫਿਰ ਇੱਕ ਥਾਂ ਰਿਸ਼ਤਾ ਟੁੱਟਿਆ ਸੀ। ਆਹ ਪਤਾ ਨੀ ਮੈਨੂੰ ਨੀ ਪਤਾ ਪਿਆ ਕਿੱਦਾਂ ਹੋ ਗਿਆ। ਆਹੋ।
ਉਹ ਛੁੱਟਿਆ ਥੋੜੀ ਤੇ ਇਹਨਾਂ ਆਪਣੀ ਮਰਜ਼ੀ ਨਾਲ ਛੱਡਿਆ ਹੈ। ਇਹਦੇ ਗਾੜੀ ਮੈਂ ਗਾੜੀ ਮੰਨੇ ਗਾੜੀ ਵੀ ਹੱਥ ਜੋੜਦਾ ਵੀ ਕਰ ਲਾ ਵਿਆਹ ਉੱਥੇ, ਕਰ ਲਾ ਵਿਆਹ, ਕੋਠੀ ਵੱਖਰੀ ਪਾ ਲਾ, ਅੱਡ ਹੋ ਜਾ, ਸਾਰੀ ਦੁਨੀਆ ਹੁੰਦੀ ਆਈ ਆ।
ਭਾਵੇਂ ਆਪ ਛੱਡਿਆ ਪਰ ਲੋਕਾਂ ਦੇ ਭਾਣੇ ਤੇ ਛੁੱਟਿਆ ਨਾ। ਉਹਦਾ ਵੀ ਪਤਾ ਨੀ ਕੀ ਬਣਿਆ ਵਿਚਾਰੀ ਦਾ, ਮੁੜਨਾ ਮੈਨੂੰ ਪਤਾ ਲੱਗਾ ਨਾ ਹੋਰ।
ਮੈਨੂੰ ਤੇ ਆਪ ਫਿਕਰ ਪਈ ਆ, ਮਾਂ ਸਾਡੀ ਮਰ ਗਈ, ਸਾਡੇ ਘਰ ਦਾ ਕੀ ਬਣਨਾ ਵਾ। ਅੱਗੇ ਉਹ ਢੱਕਣ ਢੱਕ ਛੱਡਦੀ ਹੁੰਦੀ।
ਹੁਣ ਨਹੀਂ ਇੱਥੇ ਮੈਨੂੰ ਨੀ ਲੱਗਦਾ ਕੋਈ ਵਸਣਗੇ, ਘਰ ਹੀ ਰਹਿ ਗਿਆ ਹੁਣ। ਘਰ ਜੀਆਂ ਨਾ ਹੁੰਦਾ, ਪਰ ਜਿਹੜਾ ਮਕਾਨ ਹੀ ਮਕਾਨ ਹੀ ਆ ਹੁਣ, ਘਰ ਹੀ ਆ ਬਸ ਇਹ।
ਤਿਆਰ ਹੋਣੇ ਚੱਲੇ ਤੁਸੀਂ ਕਿਤੇ?
ਤੇ ਮੈਂ ਹੁਣ ਦੱਸ ਕੇ ਜਾਵਾਂ ਹਰ ਕਿਤੇ।
ਤੇ ਕਿਉਂ, ਤੁਹਾਡਾ ਫਰਜ਼ ਨਹੀਂ ਹੈਗਾ ਦੱਸਣ ਦਾ?
ਤੈਨੂੰ ਮਰਜ਼ੀ ਨਾਲ ਲਿਖਾ ਕੇ ਪਹਿਲਾਂ ਕਿ ਮੈਂ ਇੱਥੇ ਜਾਣਾ, ਇੱਥੇ ਜਾਣਾ, ਸਾਈਨ ਕਰਦੇ।
ਤੁਸੀਂ ਬੋਲਦੇ ਕਿੱਦਾਂ ਆ?
ਜੇ ਤੂੰ ਮੇਰੀ ਰਿਸਪੈਕਟ ਕਰੇਂਗੀ ਤੇ ਕਰਾ ਲੇਂਗੀ।
ਤੇ ਰਿਸਪੈਕਟ ਹੋਰ ਕਿੱਦਾਂ ਕਰੀਦੀ ਆ? ਕਿੰਨੇ ਦਿਨ ਹੋ ਗਏ ਮੈਂ ਦੇਖਣ ਨਹੀਂ ਤੁਹਾਨੂੰ, ਬਸ ਏਦਾਂ ਹੀ ਆ। ਦੱਸ ਦੋ ਸਿੱਧੇ ਮੂੰਹ ਗੱਲ ਕਰਨੀ ਕਿ ਨਹੀਂ ਕਰਨੀ। ਨਹੀਂ ਬੁਲਾਉਣਾ, ਨਹੀਂ ਦਿਲ ਕਰਦਾ ਤੇ ਫਿਰ ਦੇਖ ਲਓ।
ਹੱਦ ਹੋ ਗਈ ਤੇਰੇ ਵਾਲੀ। ਬੰਦੇ ਦਾ ਆਪਣੇ ਕੰਮ ਵੀ ਹੁੰਦੇ ਆ, ਬੰਦੇ ਜਾਣਾ ਵੀ ਹੁੰਦਾ ਬੰਦੇ ਨੇ।
ਤੇ ਮੈਂ ਕਦੋਂ ਕਿਹਾ ਨਾ ਜਾਓ? ਮੈਂ ਤਾਂ ਜਸਟ ਇੰਨਾ ਹੀ ਕਿਹਾ ਕਿੱਥੇ ਚੱਲੇ ਆ। ਦੱਸ ਕੇ ਚੱਲ ਜੂਗੇ ਤੇ ਕੁਛ ਹੋਏ ਨਾ, ਬਾਕੀ ਤੁਹਾਡੀ ਮਰਜ਼ੀ ਆ।
ਪਿੰਡ ਟੂਰਨਾਮੈਂਟ ਹੋਣਾ ਵਾ, ਉਹ ਸਲਾਹ ਕਰਨੀ ਆ, ਸਰਪੰਚ ਸੱਦਣ ਡਿਆ ਵਾ। ਹੋਰ ਹੁਣ
ਤੇ ਆ ਆਹੀ ਦੋ ਅੱਖਰ ਪਹਿਲਾਂ ਦੱਸ ਦਿੰਦੇ, ਜ਼ਰੂਰੀ ਖਪਾਉਣਾ ਹੁੰਦਾ ਅਗਲੇ ਨੂੰ?
ਤੇ ਅੱਗੇ ਵੀ ਮੈਂ ਜਾਂਦਾ ਹੀ ਆ ਘਰੋਂ।
ਜਾਓ ਫਿਰ ਜਾਣਾ ਤੇ।
ਹੱਦ ਹੋ ਗਈ ਤੇਰੇ ਵਾਲੀ ਵੀ।
ਨਾ ਹੁਣ ਇੱਥੇ ਬਹਿ ਕੇ ਡੁਸਕਣ ਡਿਆ ਵੀ ਹੁਣ ਕੀ ਹੋ ਗਿਆ ਤੈਨੂੰ?
ਤੁਹਾਨੂੰ ਤੇ ਓਦਾਂ ਹੀ ਕਦਰ ਹੈ ਨਹੀਂ ਹੈ ਬੰਦੇ ਦੀ।
ਗੱਲ ਦੱਸ ਕੀ ਹੋਈ ਆ ਹੁਣ?
ਨਾ ਤੁਸੀਂ ਕਿਹੜੇ ਮੂੰਹ ਨਾਲ ਕਹਿਤਾ ਮੈਂ ਦੂਜਾ ਵਿਆਹ ਕਰਾ ਲੈਣਾ ਵਾ? ਹੈਂ, ਦੱਸੋ ਹਾਂ ਪਹਿਲਾਂ।
ਉਹ ਮਾਂ ਮੇਰੀ ਤੇ ਮੈਨੂੰ ਉਦੋਂ ਦਾ ਹੀ ਜ਼ੋਰ ਲਾਉਂਦੀ ਕਿ ਵਿਆਹ ਕਰਾ ਲਾ, ਵਿਆਹ ਕਰਾ ਲਾ ਦੂਜਾ, ਇਹਦੇ ਨੀਗਾ ਬਾਲ ਬੱਚਾ ਹੋਣਾ। ਪਰ ਮੈਂ ਤੈਨੂੰ ਸੱਚੇ ਦਿਲੋਂ ਪਿਆਰ ਕਰਦਾ ਸੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੇ ਨਾਲ ਆ ਦੂਗੀ ਤਾਂ ਵੀ ਕੋਈ ਨਹੀਂ, ਅਸੀਂ ਦੋਵੇਂ ਜੀ ਇੱਕ ਦੂਜੇ ਦਾ ਜੀਵਨ ਸਾਥੀ ਆ, ਇੱਕ ਦੂਜੇ ਦਾ ਸਾਥ ਦੇਵਾਂਗੇ। ਪਰ ਤੂੰ ਤੇ ਉਹ ਗੱਲ ਵੱਲ ਹੁੰਦੀ ਨੀ ਗੀ।
ਮੈਂ ਨਹੀਂ ਆਉਂਦੀ ਕਿ ਤੁਸੀਂ ਨਹੀਂ ਆਉਂਦੇ ਭਲਾ? ਹੁਣ ਭੈਣ ਤੁਹਾਡੀ ਨੇ ਵੀ ਕਿੰਨੀਆਂ ਮਾੜੀਆਂ ਚੰਗੀਆਂ ਗੱਲਾਂ ਕੀਤੀਆਂ ਵਾ, ਮੈਂ ਫੇਰ ਵੀ ਜਰ ਗਈ ਆ। ਮੈਂ
ਤੈਨੂੰ ਮੈਂ ਪੰਜਾਹ ਵਾਰੀ ਸਮਝਾ ਕੇ ਜਦੋਂ ਮੈਂ ਕਿਸੇ ਲਾਗੇ ਬੈਠਾ ਉੱਥੇ ਬਕਵਾਸ ਨਾ ਕਰਿਆ ਕਰ, ਨਾ ਕਰਿਆ ਕਰ, ਤੂੰ ਉਹ ਗੱਲ ਵੱਲ ਆਉਂਦੀ ਨਹੀਂ।
ਤੁਸੀਂ ਕਿਸੇ ਦੇ ਸਾਹਮਣੇ ਕਹਿਣਾ ਹੁੰਦਾ ਵਾ ਨਾਲੇ?
ਉਹ ਮੈਂ ਅੱਕ ਗਿਆ ਵਾਂ ਹੁਣ, ਅੱਕ ਕੇ ਬੋਲਿਆ ਮੈਂ ਤੇਰੇ ਗਾੜੀ। ਕਦੀ ਮੈਂ ਤੈਨੂੰ ਕੋਈ ਗੱਲ ਦਾ ਜਵਾਬ ਦਿੱਤਾ? ਜੋ ਤੂੰ ਕਹਿੰਦੇ ਉਹ ਤੈਨੂੰ ਲਿਆ ਕੇ ਦਿੰਦਾ ਵਾ, ਪਰ ਤੈਨੂੰ ਕਦਰ ਹੀ ਹੈ ਨਹੀਂ ਮੇਰੀ।
ਕਦਰ ਤੇ ਤੁਹਾਨੂੰ ਮੇਰੀ ਨਹੀਂ ਹੈਗੀ। ਜ਼ਰੂਰੀ ਨਹੀਂ ਹੈ ਜਨਾਨੀ ਦੇ ਬੱਚਾ ਹੋਵੇ ਤੇ ਫੇਰ ਹੀ ਉਹ ਜੀਵਨ ਸਾਥੀ ਬਣਦੀ ਆ, ਉਸ ਤਰ੍ਹਾਂ ਵੀ ਬਣ ਸਕਦੀ ਹੈ ਕਿ ਨਹੀਂ ਹੈਗੀ?
ਪਰ ਮੈਂ ਤੈਨੂੰ ਕਦੀ ਮਿਹਣਾ ਮਾਰਿਆ ਅਜੇ ਤੱਕ? ਪਰ ਤੇਰੇ ਤੂੰ ਨਹੀਂ, ਤੂੰ ਕਿੱਦਾਂ ਨੂੰ ਕੁੜੀ ਨੂੰ ਕਿਹਾ?
ਹੁਣ ਤੇ ਮਾਰ ਹੀ ਦਿੱਤਾ ਨਾ। ਹੁਣ ਨਹੀਂ, ਗੱਲਾਂ ਗੱਲਾਂ 'ਚ ਹੁਣ ਮਾਰ ਹੀ ਦਿੱਤਾ ਨਾ। ਮੈਂ ਤੇਰੇ ਨਾਲ ਰਹਿਣਾ, ਮੇਰੀ ਮਾਂ ਕਹਿੰਦੀ ਵਿਆਹ ਕਰਾ ਲਾ, ਵਿਆਹ ਕਰਾ ਲਾ, ਹੁਣ ਤੇ ਮਾਰਿਆ ਹੀ ਨਾ, ਤੇਰੇ ਬੱਚਾ ਨਹੀਂ ਹੈਗਾ ਕਹਿ ਤੇ ਦਿੱਤਾ ਹੀ ਆ ਨਾ।
ਮੈਂ ਮਿਹਣਾ ਨਹੀਂ ਮਾਰਿਆ, ਮੈਂ ਤੈਨੂੰ ਦੱਸਿਆ ਕਿ ਮੇਰੀ ਮਾਂ ਏਦਾਂ ਕਹਿੰਦੀ, ਪਰ ਮੈਂ ਤੇਰਾ ਸਾਥ ਨਹੀਂ ਛੱਡਿਆ। ਪਰ ਇੱਥੇ ਤੇਰੀ ਗਲਤੀ ਹੈ, ਤੂੰ ਅਮਨ ਨੂੰ ਕਿਉਂ ਮਿਹਣਾ ਮਾਰਿਆ?
ਚਲੋ ਮੇਰੇ ਕੋ ਮੂੰਹ 'ਚ ਗਲਤੀ ਨਾਲ ਨਿਕਲ ਗਿਆ। ਜਿੱਦਾਂ ਉਹ ਹਿੱਸੇ ਵੰਡਾਉਂਦੀ ਫਿਰਦੀ ਆ, ਮੈਂ ਕਦੀ ਹਿੱਸਿਆਂ ਦਾ ਨਾਂ ਲਿਆ ਫਿਰ? ਜੇ ਮੇਰੇ ਨਹੀਂ ਨਿਆਣਾ ਹੋਇਆ ਤਾਂ ਮੈਂ ਕਦੀ ਹਿੱਸਿਆਂ ਦਾ ਵੀ ਨਹੀਂ ਨਾਂ ਲਿਆ ਫਿਰ।
ਭਾਵੇਂ ਬਲਜੀਤ ਤੂੰ ਮੰਨ ਭਾਵੇਂ ਨਾ ਮੰਨ, ਕਸੂਰ ਸਾਰਾ ਤੇਰਾ ਹੀ। ਅੱਜ ਸੇ ਅੱਜ ਗੱਲ ਪਹੁੰਚੀ ਨਾ, ਤੇਰੀਆਂ ਮਿਹਰਬਾਨੀਆਂ ਸਾਰੀਆਂ ਹੀ।
ਕੀ ਕਹਿਤਾ ਮੈਂ? ਕੀ ਕਹਿਤਾ ਵਾ?
ਜੇ ਮੰਨੇ ਦਾ ਰਿਸ਼ਤਾ ਮਨਪ੍ਰੀਤ ਨਾਲ ਹੋਣਾ ਨਾ, ਇੱਥੇ ਤੱਕ ਨੌਬਤ ਹੀ ਨਹੀਂ ਆਉਣੀ ਤੇ ਸਾਡੀ ਮਾਂ ਸਾਡੇ ਵਿੱਚ ਹੋਣੀ ਅੱਜ।
ਆਹੋ।
ਇਹ ਤੁਹਾਡਾ ਦੇਰ ਭਰਜਾਈ ਦੀਆਂ ਸਾਰੀਆਂ ਮਿਹਰਬਾਨੀਆਂ ਜਿਹੜੀ ਅੱਜ ਇੱਥੇ ਤੱਕ ਗੱਲ ਪਹੁੰਚੀ ਆ।
ਹੁਣ ਹਾਂ ਨਾ ਲਾ ਦੋ।
ਨਾ ਲਾ ਤੂੰ।
ਜਿੱਤੇ ਜਿੱਦਾਂ ਜਿੱਦਾਂ ਕਿਸੇ ਦੀ ਲਿਖੀ ਹੈ ਨਾ, ਓਦਾਂ ਓਦਾਂ ਹੀ ਕਿਸੇ ਨੇ ਜਾਣਾ, ਤੇ ਇਹ ਵੀ ਮੰਨੇ ਦਾ ਇਤਨਾ ਹੀ ਲਿਖਿਆ ਹੋਊਗਾ।
ਏਦਾਂ ਲਿਖਿਆ ਨੀ, ਤੁਸੀਂ ਲਿ- ਆਪ ਲੇਖ ਲਿਖੇ ਆਏ। ਹੁਣ ਵੇਖ ਲੈ, ਉਹ ਬਾਹਰ ਚੱਲ ਚੱਲੀ ਆ ਨਾ ਕੁੜੀ ਮਨਪ੍ਰੀਤ, ਤੇ ਇਸੇ ਧੱਕੇ ਖਾਣ ਦਿਆ ਨਾ ਘਰ ਫੇਰ ਜੜ ਕੇ ਬਹਿ ਚੱਲਿਆ ਵਾ। ਮੈਂ ਤੈਨੂੰ ਹਜੇ ਵੀ ਸਮਝਾਉਣਾ ਵਾ ਕਿ ਬੰਦਾ ਬਣ ਜਾ, ਬੰਦਾ ਬਣ ਜਾ, ਪਰ ਨਾ ਤੁਸੀਂ ਦੋਵਾਂ ਦੇਰ ਭਰਜਾਈ ਨੇ ਇੱਕੋ ਹੀ ਗੱਲ ਚੁੱਕੀ, ਘਰ ਪੁੱਟਣਾ ਹੀ ਪੁੱਟਣਾ ਵਾ।
ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਹੈਗਾ, ਮੈਨੂੰ ਤੇ ਤੁਹਾਡੇ ਨਾਲ ਮਤਲਬ ਆ।
ਫੇਰ ਮੇਰੇ ਨਾਲ ਮਤਲਬ ਹੈ ਮੈਂ ਚੁੱਪ ਕਰਕੇ ਬੈਠੀ ਆ ਕਿ ਜਿੱਦਾਂ ਮੈਂ ਕਹਿੰਦਾ ਉਦਾਂ ਕਰਿਆ ਕਰ।
ਕਿੰਨੀਆਂ ਚੁੱਭਵੀਆਂ ਗੱਲਾਂ ਅੱਗੋਂ ਪਿੱਛੋਂ ਭਾਵੇਂ ਨਾ ਹੀ ਕਰੋ, ਕਿਸੇ ਦੇ ਸਾਹਮਣੇ ਤੁਸੀਂ ਕਰਨੀ ਹੁੰਦੀ ਆ।
ਮੈਂ ਤੈਨੂੰ ਅੱਗੇ ਵੀ ਦੱਸਿਆ, ਮੈਂ ਮਜਬੂਰ ਹੋ ਗਿਆ ਵਾਂ, ਅੱਕ ਕੇ ਬੋਲਿਆ ਮੈਂ ਅੱਜ ਤੇਰੇ ਗਾੜੀ।
ਜਿੰਨਾ ਮੇਰਾ ਦਿਲ ਅੱਜ ਦੁਖੀ ਹੋਇਆ ਨਾ, ਇੰਨਾ ਕਦੀ ਨਹੀਂ ਹੋਇਆ ਹੋਣਾ।
ਵੀ ਬੱਚਾ ਜ਼ਰੂਰੀ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਹਰ ਕਿਸੇ ਦੇ ਕਰਮ ਇੱਕੋ ਜਿਹੇ ਨਹੀਂ ਹੁੰਦੇ। ਵਿਆਹ ਸਾਰਿਆਂ ਦੇ ਕਈ ਇੱਕ ਸਾਲ ਚ ਕਈ ਵਿਆਹ ਹੁੰਦੇ ਆ। ਹੁਣ ਕਿਸੇ ਦੀ ਕਿਸਮਤ ਕਿਸੇ ਨਾਲ, ਕਿਸੇ ਦੀ ਕਿਸਮਤ ਕਿਸੇ ਨਾਲ। ਰਿਸ਼ਤੇਦਾਰਾਂ ਜਦੋਂ ਇਕੱਠੇ ਵਿਆਹ ਹੁੰਦੇ, ਕਦੀ ਕਿਸੇ ਦਾ ਹੋ ਗਿਆ, ਭੂਆ ਦਾ ਹੋ ਭੂਆ ਦੇ ਮੁੰਡੇ ਦਾ ਹੋ ਗਿਆ, ਕਦੀ ਮਾਸੀ ਦੇ ਮੁੰਡੇ ਦਾ ਹੋ ਗਿਆ। ਜਿੱਦਾਂ ਹੁਣ ਆਪਣਾ ਵੀ ਕਿਸੇ ਕਈਆਂ ਦੇ ਨਾਲ ਹੋਇਆ ਹੋਊਗਾ, ਹਨਾ, ਹੋਇਆ ਨਾ। ਉਹਨਾਂ ਦੇ ਕਈਆਂ ਦੇ ਇਹ ਪੰਜਾਂ ਸਾਲ ਨਹੀਂ ਹੋਇਆ, ਕਈਆਂ ਦਾ ਉਸੇ ਵੇਲੇ ਹੋ ਗਿਆ। ਹੁਣ ਸਾਡੇ ਨਹੀਂ ਹੋਇਆ, ਸਾਡੇ ਕੀ ਪਤਾ ਮਹਾਰਾਜ ਨੇ ਕਰਮਾਂ 'ਚ ਲਿਖਿਆ ਜਾਂ ਨਹੀਂ ਲਿਖਿਆ। ਇਹ 'ਚ ਕੋਈ ਮਿਹਣੇ ਵਾਲੀ ਗੱਲ ਹੈਗੀ ਆ?
ਤੇ ਮਿਹਣਾ ਮਾਰਿਆ ਕਿੰਨੇ ਤੇਰੇ? ਸਿਆਣੇ ਨੇ ਜਿੱਦਾਂ ਦੀ ਖੂਹ ਚ ਵੱਜਦਾ ਵਾ ਨਾ, ਉਦਾਂ ਦੀ ਬਾਹਰ ਆਉਣੀ ਆ।
ਬੈਠੇ ਭਾਬੀ ਜੀ ਇੱਥੇ?
ਹਾਂਜੀ ਦੀਦੀ, ਆ ਜਾਓ।
ਮੈਂ ਤੁਹਾਡੇ ਵੱਲ ਨਹੀਂ ਆਈ ਸੀ ਤੇ ਮੈਂ ਰਘਬੀਰ ਵੀਰ ਨੂੰ ਕਿਹਾ ਮੈਨੂੰ ਛੱਡ ਆਓ, ਛੱਡਣ ਚੱਲਿਆ ਵਾ।
ਹੂੰ।
ਤੇ ਹੁਣ ਮੈਂ ਤੁਹਾਡੇ ਨਾਲ ਇਹ ਗੱਲ ਕਰਨ ਆਈ ਸੀ ਵੀ ਤੁਸੀਂ ਜੋ ਵੀ ਤੁਹਾਡੀ ਆ ਗਲਤਫਹਿਮੀ ਇਹਨੂੰ ਕਲੀਅਰ ਕਰੋ ਆਪਣੀ ਨੂੰ।
ਦੀਦੀ, ਬੈਠੂਗੇ ਕਰੂਗੇ ਤੇ ਫੇਰ ਹੀ ਹੋਣੀ ਆ ਨਾ, ਇਦਾਂ ਥੋੜੀ ਹੋਣੀ ਆ।
ਚੱਲ ਤੁਹਾਨੂੰ ਪਤਾ ਬੰਦੇ ਦਾ ਵੀ ਸੁਭਾਅ ਪਾ ਲਓ, ਉਹਦੇ ਤਾਂ ਥੋੜਾ ਟਾਈਮ ਗੁੱਸਾ ਉਹਦੇ ਹੈ ਨਹੀਂ, ਉਹਦੇ ਢਿੱਡ 'ਚ ਕੁਛ ਵੀ, ਓਦਾਂ ਹੀ ਬੜਬੋਲਾ ਵਾ ਉਹ।
ਦੀ ਥੋੜੇ ਥੋੜੇ ਟਾਈਮ ਦੀ ਨੀ ਦੀਦੀ ਗੱਲ, ਮੈਂ ਕਿੰਨੇ ਦਿਨ ਹੋ ਗਏ ਦੇਖਣ ਨੀ, ਮੈਂ ਪਿੱਛੇ ਪਿੱਛੇ ਫਿਰਨ ਨੀ ਆ। ਹੁਣ ਵੀ ਮੈਂ ਮਾੜਾ ਜਿਹਾ ਪੁੱਛਿਆ ਸੀ ਵੀ ਕਿਤੇ ਚੱਲੇ ਆ, ਫੇਰ ਮੈਨੂੰ ਟੁੱਟ ਕੇ ਪੈ ਗਏ।
ਦੱਸ ਕੇ ਨੀ ਗਿਆ ਕਿੱਥੇ ਚੱਲਿਆ ਵਾ?
ਜਾਣ ਲੱਗੇ ਦੱਸ ਵੀ ਗਏ, ਪਰ ਖਪਾਈ ਕਰਨੀ ਹੁੰਦੀ ਨਾ ਅਗਲੇ ਦੀ।
ਚੱਲ ਇਹ ਸੋਚ ਦੱਸ ਤੇ ਗਿਆ ਵਾ ਨਾ, ਫਰਕ ਪੈਣ ਡਿਆ ਵਾ ਨਾ, ਆਪੇ ਹੌਲੀ ਹੌਲੀ ਪੈ ਜਾਣਾ, ਟਾਈਮ ਦੇ ਥੋੜਾ ਜਿਹਾ ਹੁਣ ਭਾਬੀ ਤੂੰ ਵੀ। ਬਾਕੀ ਮੈਂ ਤੁਹਾਨੂੰ ਦੱਸਦੀ ਆ, ਜਿਹੜੀ ਤੁਸੀਂ ਆ ਮਨਪ੍ਰੀਤ ਦੀ ਗੱਲ ਲੈ ਕੇ ਬੈਠੇ ਨਾ, ਇਹ ਵੀ ਤੁਹਾਨੂੰ ਮੈਂ ਅੱਜ ਕਲੀਅਰ ਕਰ ਜਾਨੀ ਆ ਵੀ ਕੀ ਸੀ ਤੇ ਕੀ ਨਹੀਂ। ਇਹ ਤੁਸੀਂ ਸ਼ੱਕ ਕੱਢ ਦੋ ਵੀ ਹੁਣ ਉਹ ਤੁਹਾਡੇ ਲਾਈਫ 'ਚ ਆਣ ਕੇ ਇੰਟਰਫੇਅਰ ਕਰੂਗੀ, ਉਹ ਇਦਾਂ ਦੀ ਕੁੜੀ ਨਹੀਂ ਆ। ਮੇਰੀ ਉਹ ਬਚਪਨ ਦੀ ਸਹੇਲੀ ਤੇ ਹੁਣ ਤੱਕ ਉਹ ਮੇਰੇ ਨਾਲ ਹੀ ਰਹੀ ਸੀ। ਆ ਕੁਝ ਕੁ ਮਜਬੂਰੀਆਂ ਇਦਾਂ ਦੀਆਂ ਹੋ ਗਈਆਂ ਜਾਂ ਸੋਚ ਲਓ ਪਤਾ ਨਹੀਂ ਕੀ ਹੋਇਆ ਤੇ ਕੀ ਨਹੀਂ, ਵੀ ਆ ਇੰਨਾ ਖਲਾਰਾ ਪੈ ਗਿਆ ਜਿਹੜਾ ਮਤਲਬ ਸਮਾਂ ਹੀ ਨਹੀਂ ਮਿਲਿਆ, ਟਾਈਮ ਹੀ ਨਹੀਂ ਹੈਗਾ ਕਿ ਉਹਨੂੰ ਸਮੇਟ ਸਕੀਏ ਆਪਾਂ।
ਹੂੰ। ਫਿਰ ਵੀ ਦੀਦੀ, ਏਦਾਂ ਦਾ ਕੀ ਹੋਇਆ ਸੀਗਾ? ਮੈਨੂੰ ਗੱਲਾਂ ਦਾ ਹੁਣ ਪਤਾ ਹੀ ਨਹੀਂ ਹੈਗਾ ਹਨਾ, ਜੇ ਕੋਈ ਮੈਨੂੰ ਦੱਸੂਗਾ ਤੇ ਫੇਰ ਹੀ ਪਤਾ ਲੱਗਣਾ।
ਦੱਸ ਤਾਂ ਹੀ ਤੇ ਮੈਂ ਤੁਹਾਡੇ ਲਾਗੇ ਆਈ ਆ ਕਿ ਮੈਂ ਤੁਹਾਨੂੰ ਸਾਰਾ ਕੁਝ ਦੱਸ ਕੇ ਜਾਵਾਂ, ਕਲੀਅਰ ਕਰਕੇ ਜਾਵਾਂ, ਕਿਉਂਕਿ ਮੈਂ ਤੇ ਹੁਣ ਚੱਲ ਜੰਨੀ ਆ, ਫੇਰ ਪਤਾ ਨਹੀਂ ਇੱਥੇ ਮੈਨੂੰ ਇਹਨਾਂ ਨੇ ਆਉਣ ਦੇਣਾ ਵੜਨ ਦੇਣਾ ਕਿ ਨਹੀਂ।
ਹੂੰ। ਨਹੀਂ ਦੀਦੀ, ਏਦਾਂ ਨਾ ਤੁਸੀਂ ਕਹੋ।
ਚਲੋ ਠੀਕ ਆ ਬਾਬਾ, ਮੈਨੂੰ ਮਾਫੀ ਦੇ ਦਿਓ ਜੇ ਮੇਰੇ ਕੋਲ ਕੁਛ ਗਲਤ ਬੋਲਿਆ ਗਿਆ ਹੋਵੇ ਤੇ। ਬੋਲਣ ਤੇ ਸਾਰੇ ਹੀ ਡਏ ਆ, ਓਦਾਂ ਗੱਲ ਵੱਖਰੀ, ਤੁਹਾਡਾ ਸਾਰਾ ਜ਼ੋਰ ਮੇਰੇ ਤੇ ਚੱਲਦਾ ਵਾ।
ਚੱਲ ਹੁਣ ਇੱਥੇ ਡੁਸਕਣਾ, ਕੁੜੀ ਨੇ ਜਾਣਾ ਵਾ, ਉਹਨੂੰ ਤਿਆਰ ਤੁਰ ਕਰ, ਉਹਨੂੰ ਕਹਿ ਜਾ ਆਪਣੇ ਘਰ, ਉਹਨੂੰ ਛੱਡ ਕੇ ਆਵਾਂ, ਮੇਰੇ ਕੱਪੜੇ ਕੁਪੜੇ ਕੱਢ ਦੇ ਕੋਈ। ਇੱਥੇ ਬਸ ਡੁਸਕਣ ਦਾ ਪਤਾ ਤੁਹਾਨੂੰ ਸਾਰਿਆਂ ਨੂੰ। ਮਾਹੌਲ ਵੀ ਵੇਖਣਾ ਵੀ ਸਾਡੇ ਘਰ ਕੀ ਹੁੰਦਾ।
ਮੈਂ ਤੁਹਾਨੂੰ ਦੱਸਦੀ ਆ ਭਾਬੀ ਜੀ ਕਿ ਅਸਲ ਸੱਚਾਈ ਕੀ ਸੀ। ਮਨਪ੍ਰੀਤ ਦਾ ਰਿਸ਼ਤਾ ਅਸਲ ਵਿੱਚ ਮੈਂ ਹੀ ਮੰਨੇ ਵੀਰ ਨੂੰ ਕਰਾਇਆ ਸੀ। ਮੈਂ ਹੀ ਪਿੱਛੇ ਪਈ ਸੀ ਵੀ ਚੱਲ ਮੇਰੀ ਸਹੇਲੀ ਆ, ਇੱਥੇ ਆ ਜੂਗੀ, ਆਪਾਂ ਮਤਲਬ ਭੈਣਾਂ ਵਾਂਗੂ ਰਿਹਾ ਕਰਾਂਗੇ ਹਨਾ।
ਹੂੰ।
ਤੇ ਰਿਸ਼ਤਾ ਹੋ ਵੀ ਗਿਆ ਸੀ, ਸਾਰਾ ਕੁਝ ਸਹੀ, ਮੇਰੇ ਘਰਦਿਆਂ ਨੂੰ ਪਸੰਦ ਵੀ ਬੜੀ ਸੀ ਮਨਪ੍ਰੀਤ, ਸਾਰੇ ਬੜੇ ਖੁਸ਼ ਸੀ, ਮਤਲਬ ਉਹਦੇ ਵਿੱਚ ਕੁਝ ਹੈ ਹੀ ਨਹੀਂ ਕਿ ਜਿਹੜਾ ਬੰਦਾ ਕੋਈ ਕਮੀਆਂ ਕੱਢ ਦੇ ਹਨਾ।
ਹਾਂ। ਹਮ।
ਆਪਸ ਵਿੱਚ ਇਹ ਗੱਲਬਾਤ ਵੀ ਕਰਨ ਡੈ ਪਏ ਸੀ, ਬੜਾ ਵਧੀਆ ਸੀ। ਉਹਦੇ ਮੰਮੀ ਡੈਡੀ ਝੱਟ ਇੱਥੇ ਕੋਈ ਦੁੱਖ ਸੁੱਖ ਪੈਂਦਾ ਸੀ ਬੜਾ ਆਉਂਦੇ ਹੁੰਦੇ ਸੀ, ਜਾਂਦੇ ਹੁੰਦੇ। ਮੰਮੀ ਬਿਮਾਰ ਹੋ ਗਈ ਤਾਂ ਪਤਾ ਲੈਣ ਆਏ। ਪਰ ਜਿਹੜਾ ਮੇਰਾ ਘਰ ਵਾਲਾ ਆ ਨਾ, ਉਹਨੂੰ ਅਸਲ 'ਚ ਮਨਪ੍ਰੀਤ ਨੇ ਕਿਹਾ ਸੀ ਭਰਾ, ਜਿੱਥੋਂ ਸਾਰੀ ਗੱਲ ਵਿਖੜੀ।
ਅੱਛਾ।
ਤੇ ਉਹ ਬਲਜੀਤ ਭਾਬੀ ਨੂੰ ਪਤਾ ਲੱਗ ਗਿਆ ਵੀ ਇਹਨੇ ਮਨਪ੍ਰੀਤ ਨੇ ਉਹਨੂੰ ਭਰਾ ਕਿਹਾ ਵਾ।
ਹਾਂ ਹਾਂ।
ਇਹਦੇ ਤੋਂ ਹੀ ਗੱਲ ਵੱਧ ਗਈ ਵੀ ਆਪਾਂ ਵੱਟਾ ਸੱਟਾ ਨਹੀਂ ਕਰਨਾ, ਏਦਾਂ ਓਦਾਂ, ਉਹ ਉਹਦਾ ਭਰਾ ਲੱਗਦਾ ਵਾ, ਫਿਰ ਆਪਾਂ ਇੱਧਰ ਧੀ ਦੇ ਕੇ ਕੁੜੀ ਉੱਧਰੋਂ ਲਿਆਣੀ, ਏਦਾਂ ਆਉਂਦੀਆਂ।
ਹਾਏ ਦੀਦੀ, ਤੇ ਫਿਰ ਕੀ ਹਨਾ, ਓਦਾਂ ਹੋ ਗਿਆ ਵੀ ਫਿਰ ਕੀ ਹੈ ਜੇ ਕਹਿ ਤਾ ਤੇ ਭਰਾ।
ਨਾ ਉਹ ਇਹਦੇ ਵਿੱਚ ਮਾੜਾ ਵੀ ਕੁਝ ਨਹੀਂ, ਨਾਲੇ ਉਹ ਕਿਹੜਾ ਉਹਦਾ ਸਕਾ ਭਰਾ ਹੀ ਹੈ ਤੇ ਦੂਜਾ ਹੀ ਨਾ, ਬਸ ਇਹੀ ਗੱਲ ਹੋ ਗਈ।